ਲੋਕ ਗੀਤ ਪ੍ਰੇਮੀਆਂ ਦਾ ਸਾਡੇ ਇਸ ਚੈਨਲ ਤੇ ਨਿੱਘਾ ਸਵਾਗਤ ਹੈ। ਅਸੀਂ ਹਾਜ਼ਰ ਹਾਂ ਦੋਵੇਂ ਭੈਣਾਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ। ਅਸੀਂ ਹਰ ਰੋਜ਼ ਤੁਹਾਡਾ ਘਰ ਬੈਠਿਆਂ ਦਾ ਲੋਕ ਗੀਤਾਂ ਦੇ ਜ਼ਰੀਏ ਮਨੋਰੰਜਨ ਕਰਦੇ ਹਾਂ, ਵਕਤ ਚੋਂ ਵਕਤ ਕੱਢਦੇ ਹਾਂ, ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਕੋਈ ਨਾ ਕੋਈ ਲੋਕ ਗੀਤ ਤੁਹਾਡੇ ਸਨਮੁਖ ਕਰੀਏ। ਅੱਜ ਫੇਰ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਉਮੀਦ ਕਰਦੇ ਹਾਂ ਤੁਸੀਂ ਅੱਜ ਵਾਲੇ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਿਓਗੇ, ਜਿਵੇਂ ਲਗਾਤਾਰ ਪਿਛਲੇ ਸਾਲ ਤੋਂ ਤੁਸੀਂ ਸਾਡਾ ਮੋਢਾ ਥਪਥਪਾਉਂਦੇ ਆਏ ਹੋ, ਅੱਜ ਵਾਲੇ ਲੋਕ ਗੀਤ ਨੂੰ ਵੀ ਚੰਗਾ ਹੁਲਾਰਾ ਦਓਗੇ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਬੰਦ ਕੜਾਏ ਮਾਹੀ ਵੇ ਜੜਿਤ ਜੜਾਏ, ਬੰਦ ਕੜਾਏ ਮਾਹੀ ਵੇ ਜੜਿਤ ਜੜਾਏ, ਜਾਂਦਾ ਜਾਂਦਾ ਮਾਹੀ ਵੇ ਪਾ ਜਾ ਝਾਤੀ ਢੋਲਾ। ਉਮਰ ਨਿਆਣੀ ਮਾਹੀ ਵੇ ਲੱਕ ਤੇਰਾ ਪਤਲਾ, ਉਮਰ ਨਿਆਣੀ ਮਾਹੀ ਵੇ ਲੱਕ ਤੇਰਾ ਪਤਲਾ, ਅੱਖ ਤੇਰੀ ਖਚਰੀ ਸੋਹਣਿਆ ਚੌੜੀ ਛਾਤੀ ਢੋਲਾ। ਜੇਬੇ ਕਲਮ ਮਾਹੀ ਵੇ ਹੱਥ ਕਿਤਾਬਾਂ, ਜੇਬੇ ਕਲਮ ਮਾਹੀ ਵੇ ਹੱਥ ਕਿਤਾਬਾਂ, ਵਿੱਚ ਕਿਤਾਬਾਂ ਸੋਹਣਿਆ ਲਿਖਦਾ ਬਾਤੀ ਢੋਲਾ। ਹੱਥੀਂ ਮੇਰੇ ਮਹਿੰਦੀ ਮਾਹੀ ਵੇ ਨੈਣੀ ਮੇਰੇ ਸੁਰਮਾ, ਹੱਥੀਂ ਮੇਰੇ ਮਹਿੰਦੀ ਮਾਹੀ ਵੇ ਨੈਣੀ ਮੇਰੇ ਸੁਰਮਾ, ਗੱਲਾਂ ਕਰੀਏ ਸੋਹਣਿਆ ਬੈਠ ਸਵਾਤੀ ਢੋਲਾ। ਪਹਿਨਿਆ ਜੋੜਾ ਮਾਹੀ ਵੇ ਬੀੜਿਆ ਘੋੜਾ, ਪਹਿਨਿਆ ਜੋੜਾ ਮਾਹੀ ਵੇ ਬੀੜਿਆ ਘੋੜਾ, ਬੀੜਿਆ ਘੋੜਾ ਮਾਹੀ ਵੇ, ਤੁਰ ਗਿਆ ਰਾਤੀ ਢੋਲਾ। ਕਿਹੜੀ ਮੇਰੀ ਸੌਕਣ ਮਾਹੀ ਵੇ ਦਿਲ ਭਰਮਾਇਆ, ਕਿਹੜੀ ਮੇਰੀ ਸੌਕਣ ਮਾਹੀ ਵੇ ਦਿਲ ਭਰਮਾਇਆ। ਲਿਖਦਾ ਚਿੱਠੀਆਂ ਸੋਹਣਿਆ ਅੱਧੀ ਅੱਧੀ ਰਾਤੀ ਢੋਲਾ। ਤੁਰਿਆ ਜਾਂਦਾ ਮਾਹੀ ਵੇ ਖੜੀ ਮੈਂ ਚੁਬਾਰੇ, ਤੁਰਿਆ ਜਾਂਦਾ ਮਾਹੀ ਵੇ ਖੜੀ ਮੈਂ ਚੁਬਾਰੇ। ਮੈਂ ਤੇਰੀ ਦੂਰੋਂ ਸੋਹਣਿਆ ਤੋਰ ਪਛਾਤੀ ਢੋਲਾ। ਲਾਵਾਂ ਨਾਲ ਸਾਡੇ ਝਾਕ ਬੇਗਾਨੀ, ਲਾਵਾਂ ਨਾਲ ਸਾਡੇ ਝਾਕ ਬੇਗਾਨੀ। ਖੂਹ ਵਿੱਚ ਪਾਵਾਂ ਤੇਰੀਆਂ ਕਲਮ ਦਵਾਤੀ ਢੋਲਾ। ਹਾਰ ਕਢਾਇਆ ਮਾਹੀ ਵੇ ਜੜਤ ਜੜਾਏ, ਹਾਰ ਕਢਾਇਆ ਮਾਹੀ ਵੇ ਜੜਤ ਜੜਾਏ। ਜਾਂਦਾ ਜਾਂਦਾ ਸੋਹਣਿਆ ਪਾ ਜਾ ਝਾਤੀ ਢੋਲਾ। ਉਮਰ ਨਿਆਣੀ ਮਾਹੀ ਵੇ ਲੱਕ ਤੇਰਾ ਪਤਲਾ, ਉਮਰ ਨਿਆਣੀ ਮਾਹੀ ਵੇ ਲੱਕ ਤੇਰਾ ਪਤਲਾ। ਅੱਖ ਤੇਰੀ ਖਚਰੀ ਸੋਹਣਿਆ ਚੌੜੀ ਛਾਤੀ ਢੋਲਾ।
ਜੇਬੇ ਕਲਮ ਮਾਹੀ ਵੇ ਹੱਥ ਕਿਤਾਬਾਂ, ਜੇਬੇ ਕਲਮ ਮਾਹੀ ਵੇ ਹੱਥ ਕਿਤਾਬਾਂ, ਵਿੱਚ ਕਿਤਾਬਾਂ ਸੋਹਣਿਆ ਲਿਖਦਾ ਬਾਤੀ ਢੋਲਾ। ਹੱਥੀਂ ਮੇਰੇ ਮਹਿੰਦੀ ਮਾਹੀ ਵੇ ਨੈਣੀ ਮੇਰੇ ਸੁਰਮਾ, ਹੱਥੀਂ ਮੇਰੇ ਮਹਿੰਦੀ ਮਾਹੀ ਵੇ ਨੈਣੀ ਮੇਰੇ ਸੁਰਮਾ, ਗੱਲਾਂ ਕਰੀਏ ਸੋਹਣਿਆ ਬੈਠ ਸਵਾਤੀ ਢੋਲਾ। ਪਹਿਨਿਆ ਜੋੜਾ ਮਾਹੀ ਵੇ ਬੀੜਿਆ ਘੋੜਾ, ਪਹਿਨਿਆ ਜੋੜਾ ਮਾਹੀ ਵੇ ਬੀੜਿਆ ਘੋੜਾ, ਬੀੜਿਆ ਘੋੜਾ ਮਾਹੀ ਵੇ ਤੁਰ ਗਿਆ ਰਾਤੀ ਢੋਲਾ। ਕਿਹੜੀ ਮੇਰੀ ਸੌਕਣ ਮਾਹੀ ਵੇ ਦਿਲ ਭਰਮਾਇਆ, ਕਿਹੜੀ ਮੇਰੀ ਸੌਕਣ ਮਾਹੀ ਵੇ ਦਿਲ ਭਰਮਾਇਆ, ਲਿਖਦਾ ਚਿੱਠੀਆਂ ਸੋਹਣਿਆ ਅੱਧੀ ਅੱਧੀ ਰਾਤੀ ਢੋਲਾ। ਤੁਰਿਆ ਜਾਂਦਾ ਮਾਹੀ ਵੇ ਖੜੀ ਮੈਂ ਚੁਬਾਰੇ, ਤੁਰਿਆ ਜਾਂਦਾ ਮਾਹੀ ਵੇ ਖੜੀ ਮੈਂ ਚੁਬਾਰੇ, ਮੈਂ ਤੇਰੀ ਦੂਰੋਂ ਸੋਹਣਿਆ ਤੋਰ ਪਛਾਤੀ ਢੋਲਾ।
ਲਾਵਾਂ ਨਾਲ ਸਾਡੇ ਝਾਕ ਬੇਗਾਨੀ, ਲਾਵਾਂ ਨਾਲ ਸਾਡੇ ਝਾਕ ਬੇਗਾਨੀ, ਖੂਹ ਵਿੱਚ ਪਾਵਾਂ ਤੇਰੀਆਂ ਕਲਮ ਦਵਾਤੀ ਢੋਲਾ। ਖੂਹ ਵਿੱਚ ਪਾਵਾਂ ਤੇਰੀਆਂ ਕਲਮ ਦਵਾਤੀ ਢੋਲਾ।
ਹਾਂਜੀ ਦੋਸਤੋ, ਇਹ ਸੀ ਬੜਾ ਸੋਹਣਾ ਲੋਕ ਗੀਤ ਜੋ ਅਸੀਂ ਤੁਹਾਡੇ ਰੂਬਰੂ ਕੀਤਾ। ਅਸੀਂ ਕੋਸ਼ਿਸ਼ ਕੀਤੀ ਕਿ ਕੱਲੀ ਕੱਲੀ ਲਾਈਨ ਤੁਹਾਡੇ ਜਿਹੜੀ ਹੈਗੀ ਸਮਝ ਆਵੇ ਤੇ ਹਰ ਸੁਰ ਲਾਉਣ ਦੀ ਕੋਸ਼ਿਸ਼ ਕੀਤੀ। ਉਮੀਦ ਕਰਦੇ ਹਾਂ ਤੁਸੀਂ ਸਾਡੀ ਇਸ ਭਰਪੂਰ ਮਿਹਨਤ ਨੂੰ ਜਿਹੜਾ ਹੈਗਾ ਚੰਗਾ ਹੁਲਾਰਾ ਦਓਗੇ, ਚੰਗਾ ਹੁੰਗਾਰਾ ਦਓਗੇ ਤੇ ਅਸੀਂ ਇਸੇ ਉਡੀਕ ਦੇ ਵਿੱਚ ਤੁਹਾਡਾ ਅਖੀਰ ਦੇ ਵਿੱਚ ਬਹੁਤ ਬਹੁਤ ਧੰਨਵਾਦ।
ਧੰਨਵਾਦ।